Government of Punjab Excise Department ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਹੈਗੀ ਆ, ਜਿਹੜੀ ਹਾਰਮਫੁਲ ਸ਼ਰਾਬ ਹੈ, ਉਹਦੀ ਰੋਕਥਾਮ, ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ। ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ ਰੇਡ ਕੀਤਾ ਔਰ ਰੇਡ ਦੇ ਵਿੱਚ ਸਾਨੂੰ ਅਪਰੋਕਸੀਮੇਟ 595 ਕਿਲੋ ਲਾਹਨ ਬਰਾਮਦ ਹੋਈ ਹੈ ਔਰ 6.5 ਲੀਟਰ ਇਲਿਸਿਟ ਸ਼ਰਾਬ ਬਰਾਮਦ ਹੋਈ ਹੈ। ਤੇ ਸਾਡੀ ਕੋਸ਼ਿਸ਼ ਇਹ ਆ ਕਿ ਇਹਨਾਂ ਨੂੰ, ਇਹ ਸਪਲਾਈ ਚੇਨ ਨੂੰ ਤੋੜਿਆ ਜਾਵੇ ਔਰ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ। ਇੱਕ ਤੇ ਫੈਸਟੀਵਲ ਸੀਜ਼ਨਸ ਤੇ ਆਉਣ ਵਾਲੀ ਇਲੈਕਸ਼ਨ ਦੇ ਮੱਦੇਨਜ਼ਰ ਸਾਡੇ Government of Punjab Excise Department ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਹੈਗੀ ਆ, ਜਿਹੜੀ ਹਾਰਮਫੁਲ ਸ਼ਰਾਬ ਹੈ, ਉਹਦੀ ਰੋਕਥਾਮ, ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ। ਉਸ ਸਿਲਸਿਲੇ 'ਚ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਰਾਹੁਲ ਭਾਟੀਆ ਜੀ, ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਇੰਦਰਬੀਰ ਸਿੰਘ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ ਰੇਡ ਕੀਤਾ ਔਰ ਰੇਡ ਦੇ ਵਿੱਚ ਸਾਨੂੰ ਅਪਰੋਕਸੀਮੇਟ 595 ਕਿਲੋ ਲਾਹਨ ਬਰਾਮਦ ਹੋਈ ਹੈ ਔਰ 6.5 ਲੀਟਰ ਇਲਿਸਿਟ ਸ਼ਰਾਬ ਬਰਾਮਦ ਹੋਈ ਹੈ, ਜਿਨ੍ਹਾਂ 'ਚ ਹਸਨਪੁਰਾ ਪਿੰਡ ਸੀ, ਤੁਹਾਨੂੰ ਪਿੰਡ ਮੈਂ ਦੱਸ ਦੇਣਾ, ਹਸਨਪੁਰਾ, ਸਨਈਆ, ਸ਼ਾਮਪੁਰਾ, ਮੂਲਿਆਂਵਾਲ, ਇਹ ਪਿੰਡ ਹੈਗੇ ਆ ਜਿੱਥੇ ਕੰਟੀਨਿਊਸਲੀ ਸਾਡੀ ਰਿਕਵਰੀ ਹੁੰਦੀ ਰਹਿੰਦੀ ਹੈ।
ਇਹ ਬਟਾਲੇ ਦੇ ਲਾਗੇ ਲਾਗੇ ਪਿੰਡਾਂ 'ਚ?
ਜੀ, ਬਟਾਲੇ ਦੇ ਲਾਗੇ ਲਾਗੇ ਪਿੰਡ ਹੈ ਸਾਰੇ। ਫਿਰ ਉੱਥੋਂ ਸ਼ਰਾਬ ਮੈਚਿਓਰਡ ਹੋ ਕੇ ਸਪਲਾਈ ਹੁੰਦੀ ਹੈ ਸਾਰੇ ਪਾਸੇ। ਤੇ ਸਾਡੀ ਕੋਸ਼ਿਸ਼ ਇਹ ਆ ਕਿ ਇਹਨਾਂ ਨੂੰ, ਇਹ ਸਪਲਾਈ ਚੇਨ ਨੂੰ ਤੋੜਿਆ ਜਾਵੇ ਔਰ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ।
ਸਰ, ਇਹ
ਜੀ, ਇੱਥੋਂ ਫਿਰ ਉਹ ਕਈ ਚੀਜ਼ਾਂ ਮਿਕਸ ਕਰਦੇ ਆ ਜੀ, ਕਈ ਕੈਮੀਕਲਸ ਹੋਰ ਮਿਕਸ ਕਰਕੇ ਇਹਦੀ ਕੁਆਂਟੀਟੀ ਵਧਾਉਂਦੇ ਆ, ਜਿਹਦੇ ਕਰਕੇ ਇਹ ਹਾਰਮਫੁਲ ਹੋ ਜਾਂਦੀ ਆ। ਜਿਹੜੀ ਕੈਜੁਅਲਟੀਜ਼ ਹੋਈ ਆ, ਇਹ ਤਾਂ ਹੀ ਹੋਈ ਆ। ਔਰ ਸਾਡਾ ਡਿਪਾਰਟਮੈਂਟ ਇਸ ਗੱਲ ਕਰਕੇ ਹੀ ਪੂਰਾ ਜ਼ੋਰ ਦੇ ਰਿਹਾ ਕਿ ਇਹੋ ਜਿਹੀ ਨਾ ਕੋਈ ਇਹਨੂੰ ਵੇਚੇ, ਨਾ ਕੋਈ ਇਹਨੂੰ ਪੀਏ। ਮੈਂ ਆਪ ਦੇ ਮਾਧਿਅਮ ਤੋਂ ਇਹੀ ਅਪੀਲ ਕਰਦਾ ਆਪਣੇ ਡਿਪਾਰਟਮੈਂਟ ਵੱਲੋਂ ਕਿ ਆਪਾਂ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ। ਇਹ ਸ਼ਰਾਬ ਆਪਣੇ ਸਰੀਰ ਵਾਸਤੇ ਬਹੁਤ ਹਾਰਮਫੁਲ ਹੈ। ਇੱਕ ਤਾਂ ਇਹ ਜਾਨਲੇਵਾ ਵਾ, ਇੱਕ ਲਿਵਰ, ਕਿਡਨੀਜ਼, ਈਵਨ ਆਈਸਾਈਟ ਬੰਦੇ ਦੀ ਵੀਕ ਹੋ ਜਾਂਦੀ ਆ। ਇਸ ਕਰਕੇ ਆਪਾਂ ਅਵੇਅਰ ਕਰੀਏ ਸਾਰਿਆਂ ਨੂੰ ਕਿ ਨਾ ਇਹਨੂੰ ਪੀਣਾ, ਨਾ ਇਹਨੂੰ ਵੇਚਣ ਦੇਣਾ। ਜੇ ਫਿਰ ਵੀ ਕੋਈ ਇਹ ਸ਼ਰਾਰਤੀ ਅਨਸਰ ਇਹਨੂੰ ਅੰਜਾਮ ਦਿੰਦਾ ਹੈ ਤੇ ਐਕਸਾਈਜ਼ ਡਿਪਾਰਟਮੈਂਟ ਹੈ, ਜ਼ਿਲ੍ਹਾ police ਹੈ, ਜ਼ਿਲ੍ਹਾ police ਵੱਲੋਂ ਪੂਰਾ ਸਹਿਯੋਗ ਹੈ ਸਾਡੇ ਡਿਪਾਰਟਮੈਂਟ ਨੂੰ। ਆਪਾਂ ਇਹਨੂੰ ਬੰਦ ਕਰਨਾ ਹੈ, ਤੁਹਾਡੇ ਸਹਿਯੋਗ ਨਾਲ ਬੰਦ ਕਰਨਾ ਹੈ। ਸਰਕਾਰ ਵੈਸੇ ਹੀ ਨਸ਼ਾ ਦੇ ਬਿਲਕੁਲ ਨਸ਼ਾ ਨੂੰ ਨਹੀਂ ਅਸੀਂ ਪ੍ਰਫੁੱਲਿਤ ਹੋਣ ਦੇਣਾ। ਹਾਂਜੀ।
ਸਰ, ਇੱਕ ਲੋਹੜੀ ਦਾ ਸੀਜ਼ਨ ਆ ਰਿਹਾ, ਲੋਹੜੀ 'ਤੇ ਵੀ ਬਹੁਤ ਜ਼ਿਆਦਾ ਦਾਰੂ ਲੋਕੀ ਵੇਚਦੇ ਆ ਜੀ, ਉਹਨੂੰ ਦੇਖ ਕੇ ਵੀ ਕੀਤਾ ਜਾ ਸਕਦਾ ਹੈ।
ਜੀ। ਇਸ ਹਾਂਜੀ, ਉਹਦੇ ਕਰਕੇ ਸਾਡੀ ਜਿਹੜਾ ਸਾਡਾ ਅਭਿਆਨ ਹੈ ਕੰਟੀਨਿਊਸਲੀ ਚੱਲਦਾ ਰਹੇਗਾ ਜੀ, ਰੋਜ਼ ਚੱਲੇਗਾ ਜੀ। ਔਰ ਜਿਹੜੇ ਜਿਹੜੇ ਜਗ੍ਹਾ ਆਪਾਂ ਕੀਤੇ ਹੋਏ ਆ ਟਰੇਸ, ਉੱਥੇ ਕੰਟੀਨਿਊਸ ਰੇਡ ਚੱਲਦੇ ਰਹਿਣਗੇ ਔਰ ਇਹਨਾਂ 'ਤੇ ਐਕਸ਼ਨ ਲਿਆ ਜਾਏਗਾ ਜੀ।